ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ Shri Guru Nanak Dev Ji Trust Italy ਵੱਲੋਂ। ਇਹ ਬਾਪੂ ਦੇਵ ਸਿੰਘ ਨੇ ਜੀ, ਇਹਨਾਂ ਦੇ ਕਾਫੀ ਲੰਬੇ ਸਮੇਂ ਤੋਂ ਬਿਮਾਰ ਨੇ। ਇੱਕ ਇਹਨਾਂ ਦਾ ਬੇਟਾ ਸੀ, ਉਹਦੀ ਮੌਤ ਹੋ ਗਈ। ਇਹ ਉਹਨਾਂ ਦੀ ਬੇਟੀ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਇਹਦਾ ਵਿਆਹ ਵੀ ਕੀਤਾ ਸੀ, ਉੱਥੇ ਇਹ ਵੀ ਵਿਧਵਾ ਹੋ ਗਈ। ਇਹਨਾਂ ਦੇ ਪਰਿਵਾਰ ਵਿੱਚ ਰਹਿੰਦੀ ਹੈ। ਇਹਨਾਂ ਦੇ ਘਰ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ। ਪਹਿਲਾਂ ਬਾਪੂ ਜੀ ਦਾ ਚੂਲਾ ਟੁੱਟ ਗਿਆ ਸੀਗਾ, ਉਹ ਪਿੰਡ ਦੇ ਪੰਚਾਇਤ ਵੱਲੋਂ, ਨਗਰ ਵੱਲੋਂ ਪੈਸੇ ਕਰ- ਇਕੱਠੇ ਕਰਕੇ ਇਹਦਾ ਇਲਾਜ ਕਰਵਾਇਆ ਗਿਆ। ਹੁਣ ਬਾਪੂ ਜੀ ਦੇ ਪੈਰ ਹੈ ਜਿਹੜਾ, ਇਹਨਾਂ ਦਾ ਪੈਰ ਕਾਫੀ ਖਰਾਬ ਹੈ, ਉਹਦਾ ਆਪਰੇਸ਼ਨ ਹੋਣਾ ਹੈ। ਆਪ ਤੁਹਾਨੂੰ ਦਿਖਾ ਦਿੰਦੇ ਹਾਂ, ਇਹਦਾ ਆਪਰੇਸ਼ਨ ਹੋਣਾ ਹੈ। ਇਸ Shri Guru Nanak Dev Ji Trust ਕੋਲ ਇਹਨਾਂ ਨੇ ਬੇਨਤੀ ਕੀਤੀ ਸੀਗੀ। ਅੱਜ Shri Guru Nanak Dev Ji Trust Italy ਵਾਲੇ ਭੈਣ ਭਰਾਵਾਂ ਨੇ ਪੱਚੀ ਹਜ਼ਾਰ ਰੁਪਏ ਦੀ ਸੇਵਾ ਇਹਨਾਂ ਨੂੰ ਭੇਜੀ ਹੈ। ਅਸੀਂ ਧੰਨਵਾਦ ਕਰਦੇ ਹਾਂ Shri Guru Nanak Dev Ji Trust Italy ਵਾਲੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇਸ ਗਰੀਬ ਪਰਿਵਾਰ ਦੀ ਸਹਾਇਤਾ ਲਈ ਪੱਚੀ ਹਜ਼ਾਰ ਰੁਪਏ ਭੇਜੇ ਨੇ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਤੇ Shri Guru Nanak Dev Ji Trust Italy ਵਾਲੇ ਭੈਣ ਭਰਾਵਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਟਲੀ ਵਾਲੇ ਜਿਹੜੇ ਸਾਰੇ ਮੈਂਬਰ ਨੇ, ਟਰਸਟ ਵਾਲਿਆਂ ਨੇ, ਜਿਨ੍ਹਾਂ ਨੇ ਦੇਵ ਸਿੰਘ ਜੀ ਦਾ ਉਹ ਕੀਤੇ ਨੇ, ਮਾਇਆ ਨਾਲ ਸੇਵਾ ਕੀਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਗਰੀਬ ਪਰਿਵਾਰ ਹੈ ਤੇ ਮਦਦ ਹੋ ਗਈ ਇਹਨਾਂ ਦੀ। ਇਹਨਾਂ ਦਾ ਜਿੰਨੀ ਵੀ ਉਹਨਾਂ ਨੇ ਮਦਦ ਕੀਤੀ, ਇਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਸਾਰੀ ਟਰਸਟ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।